ਹਾਂਜੀ ਪੁੱਤ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਤੀਆਂ ਦੇ ਬਾਰੇ ਚ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਸੀਆ ਦੇਵੀ। ਜੁਝਾਰ ਪਬਲਿਕ ਸਕੂਲ ਦੇ ਵਿੱਚ ਅੱਜ ਤੀਆਂ ਮਨਾਈਆਂ ਗਈਆਂ ਨੇ। ਅਸੀਂ ਬਹੁਤ ਕੁਝ ਇੰਜੋਏ ਕੀਤਾ ਹੈ। ਅੱਜ ਰੰਗੋਲੀ ਬਣਾਈ ਗਈ ਆ, ਪੱਖਿਆਂ ਦਾ ਪ- ਪੱਖੀਆਂ ਦਾ ਅਰੇਂਜਮੈਂਟ ਕੀਤਾ ਗਿਆ, ਚਰਖੇ ਦਾ ਅਰੇਂਜਮੈਂਟ ਕੀਤਾ ਗਿਆ, ਫੁਲਕਾਰੀਆਂ ਦਾ ਅਰੇਂਜਮੈਂਟ ਕੀਤਾ ਗਿਆ ਤੇ ਮਹਿੰਦੀਆਂ ਲਗਵਾਈਆਂ ਗਈਆਂ ਨੇ। ਤੇ ਅਸੀਂ ਅੱਜ ਆਪਣੇ ਅਧਿਆਪਕਾਂ ਦਾ ਸ਼ੁਕਰਾਨਾ ਕਰਦੇ ਹਾਂ ਕਿ ਸਾਨੂੰ ਹੋਰ ਵੀ ਸਿੱਖਣ ਨੂੰ ਮਿਲਦਾ ਹੈ, ਪੰਜਾਬੀ ਸੱਭਿਆਚਾਰ ਸਿੱਖਣ ਨੂੰ ਮਿਲਦਾ ਆ।
ਪੁੱਤ, ਹੋਰ ਕੁਝ ਕਹਿਣਾ ਚਾਹੁੰਦੇ ਹੋ ਤੀਆਂ ਦੇ ਪ੍ਰੋਗਰਾਮ ਬਾਰੇ?
ਹਾਂਜੀ, ਮੈਨੂੰ ਸਕੂਲ ਵੱਲੋਂ ਮਿਸ ਤੀਜ ਦਾ ਇਨਾਮ ਵੀ ਦਿੱਤਾ ਗਿਆ ਸੀ ਤੇ ਮੇਰੀਆਂ ਹੋਰ ਵੀ ਸਾਰੀਆਂ ਕਲਾਸ ਵਾਲੀਆਂ ਕੁੜੀਆਂ ਨੂੰ ਵੀ ਵੱਖ-ਵੱਖ ਤਰ੍ਹਾਂ ਦਾ ਸਨਮਾਨ ਕੀਤਾ ਗਿਆ ਸੀ ਤੇ ਹੋਰ ਸਕੂਲ ਵੱਲੋਂ ਹੀ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਸੀ।
ਪੁੱਤ, ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਹਦੇ ਬਾਰੇ ਚ, ਅਹ, ਤੀਆਂ ਦੇ ਪ੍ਰੋਗਰਾਮ ਦੇ ਬਾਰੇ?
ਤੀਆਂ ਦੇ ਤਿਉਹਾਰ ਵਿੱਚ ਅਸੀਂ ਸਾਰਿਆਂ ਨੇ ਗਿੱਧਾ ਕੀਤਾ ਸੀ, ਕੁੜੀਆਂ ਨੇ ਬੋਲੀਆਂ ਪਾਈਆਂ ਸੀ, ਡਾਂਸ ਕੀਤਾ ਸੀ, ਭੰਗੜਾ ਕੀਤਾ ਸੀ ਤੇ ਮੁੰਡਿਆਂ ਨੇ ਵੀ ਭੰਗੜਾ ਕੀਤਾ ਸੀ ਤੇ ਰੰਗੋਲੀ ਰੰਗੋਲੀ ਦਾ ਵੀ ਰੰਗੋਲੀ ਦੇ ਮੁਕਾਬਲੇ ਵੀ ਹੋਏ ਸੀ, ਮਹਿੰਦੀ ਦੇ ਵੀ ਮੁਕਾਬਲੇ ਹੋਏ ਸੀ ਤੇ ਸਾਰਾ ਸਕੂਲ ਸਟਾਫ ਨੇ ਵਧੀਆ ਪ੍ਰੋਗਰਾਮ ਕੀਤਾ ਸੀ।
ਪੁੱਤ, ਸੱਭਿਆਚਾਰ ਦੇ ਬਾਰੇ ਚ ਤੁਹਾਨੂੰ ਟੀਚਰ ਸਾਹਿਬਾਨ ਵੱਲੋਂ ਕੀ ਜਾਣਕਾਰੀ ਜਿਹੜੀ ਹੈ ਦੱਸ ਦਿੱਤੀ ਗਈ ਹੈ?
ਸਾਡੇ ਪ੍ਰਿੰਸੀਪਲ ਮੈਮ ਨੇ ਦੱਸਿਆ ਸੀ ਕਿ ਸਾਨੂੰ ਪੰਜਾਬੀ ਸੱਭਿਆਚਾਰ ਵਿੱਚ ਸਭ ਪੰਜਾਬੀ ਸੱਭਿਆਚਾਰ ਅਮੀਰ ਹੈ ਤੇ ਸਾਨੂੰ ਸਭ ਪੰਜਾਬੀ ਸੱਭਿਆਚਾਰ ਵਿੱਚ ਜੁੜ ਕੇ ਰਹਿਣਾ ਚਾਹੀਦਾ ਹੈ ਤੇ ਸਾਉਣ ਦੇ ਮਹੀਨੇ ਤੀਆਂ ਦਾ ਤਿਉਹਾਰ ਬਹੁਤ ਮਹੱਤਵ ਰੱਖਦਾ ਹੈ।
ਹਾਂਜੀ ਪੁੱਤ, ਕੀ ਕਹਿਣਾ ਚਾਹੁੰਦੇ ਹੋ ਜੀ ਤੀਆਂ ਦੇ ਤਿਉਹਾਰ ਬਾਰੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਲਵਨੀਤ ਕੌਰ ਹੈ ਅਤੇ ਮੈਂ ਜੁਝਾਰ ਪਬਲਿਕ ਸਕੂਲ ਵਿੱਚ ਪੜ੍ਹਦੀ ਹਾਂ ਜੀ। ਅੱਜ ਸਾਡੇ ਸਕੂਲ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਦੇ ਵਿੱਚ ਬਹੁਤ ਕੁਛ ਕਰਾਇਆ ਗਿਆ। ਅਸੀਂ ਗਿੱਧੇ ਪਾਏ, ਬੋਲੀਆਂ ਪਾਈਆਂ ਅਤੇ ਇੱਥੇ ਹੀ ਆਪਾਂ ਡ- ਨੱਚੇ ਵੀ ਹਾਂ ਅਤੇ ਮੁੰਡਿਆਂ ਨੇ ਭੰਗੜੇ ਪਾਏ ਆ। ਮਹਿੰਦੀਆਂ ਦਾ ਪ੍ਰੋਗਰਾਮ ਵੀ ਕੀਤਾ ਗਿਆ ਅਤੇ ਇਹਦੇ ਨਾਲ ਹੀ ਖਾਣ ਪੀਣ ਦਾ ਅਰੇਂਜਮੈਂਟ ਵੀ ਅਧਿਆਪਕਾਂ ਵੱਲੋਂ ਕੀਤਾ ਗਿਆ ਸੀਗਾ। ਇਹਦੇ ਵਿੱਚ ਪੰਖੀਆਂ, ਚਰਖੇ ਆਦਿ ਬਹੁਤ ਕੁਛ ਸੀਗਾ ਅਤੇ ਅਸੀਂ ਨੱਚ ਗਿੱਧੇ ਪਾਉਣ ਦੇ ਵਿੱਚ ਇਹਨਾਂ ਨੂੰ ਯੂਜ਼ ਵੀ ਕੀਤਾ ਸੀ।
ਪੁੱਤ, ਹੋਰ ਕੁਝ ਖਾਸ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਨੂੰ ਪੂਰੀ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਪਣਾ ਪ- ਪੰਜਾਬੀ ਸੱਭਿਆਚਾਰ ਇੱਦਾਂ ਹੀ ਅਪਣਾਈ ਜਾਵਾਂਗੇ, ਇਹਨਾਂ ਨਾਲ ਜੁੜੇ ਰਵਾਂਗੇ, ਇਸ ਤੋਂ ਦੂਰ ਨਹੀਂ ਜਾਵਾਂਗੇ।
ਹਾਂ ਪੁੱਤ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੀਆਂ ਦੇ ਪ੍ਰੋਗਰਾਮ ਬਾਰੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਿੰਕਾ ਆ, ਮੈਂ ਟੈਂਥ ਕਲਾਸ ਦੇ ਸਟੂਡੈਂਟ ਆ ਅਤੇ ਮੈਂ ਜੁਝਾਰ ਪਬਲਿਕ ਸਕੂਲ ਵਿੱਚ ਪੜ੍ਹਦੀ ਹਾਂ। ਅਸੀਂ ਅੱਜ ਤੀਆਂ ਦਾ ਤਿਉਹਾਰ ਮਨਾਇਆ ਸੀ ਅਤੇ ਅਸੀਂ ਤੀਆਂ ਦੇ ਤਿਉਹਾਰ ਵਿੱਚ ਬਹੁਤ ਸਾਰੀ ਅਰੇਂਜਮੈਂਟ ਕੀਤੀ ਸੀ, ਜਿਵੇਂ ਕਿ ਅਸੀਂ ਅਧਿਆਪਿਕਾ ਅਧਿਆਪਿਕਾ ਵੱਲੋਂ ਫਰੈਸ਼ਮੈਂਟ ਦਾ ਇੰਤਜ਼ਾਮ ਕੀਤਾ ਸੀ। ਅਸੀਂ ਤੀਆਂ ਵਿੱਚ ਚਰਖ, ਪੱਖੀਆਂ ਅਤੇ ਫੁਲਕਾਰੀਆਂ ਦਾ ਇੰਤਜ਼ਾਮ ਕੀਤਾ ਸੀ ਅਤੇ ਅਤੇ ਕੁੜੀਆਂ ਨੇ ਮਹਿੰਦੀਆਂ ਦੇ ਮੁਕਾਬਲੇ ਕੀਤੇ ਸੀ ਅਤੇ ਸਕੂਲ ਵਿੱਚ ਬਹੁਤ ਸਾਰੇ ਪਰਫੋਰਮੈਂਸ ਕੀਤੇ ਗਏ ਸੀ। ਗਿੱਧਾ ਭੰਗੜਾ ਕੀਤਾ ਸੀ ਅਤੇ ਮੁੰਡਿਆਂ ਨੇ ਭੰਗੜੇ ਅਤੇ ਗੁ- ਕੁੜੀਆਂ ਨੇ ਗਿੱਧਾ ਪਾਏ ਸੀ ਅਤੇ ਬੋਲੀਆਂ ਕੀਤੀਆਂ ਸੀ।
ਕੋਈ ਪ੍ਰਾਈਜ਼ ਵੀ ਦਿੱਤੇ ਗਏ ਸੀ?
ਹਾਂਜੀ, ਪ੍ਰਾਈਜ਼ ਸਾਰਿਆਂ ਨੂੰ ਦਿੱਤੇ ਗਏ ਸੀ, ਸਾਰਿਆਂ ਨੂੰ ਵੱਖ-ਵੱਖ ਇਨਾਮ ਦਿੱਤੇ ਗਏ ਸੀ।